ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਬੀੜ ਬਹਿਮਣ ਦੇ ਕੋਲ ਨਹਿਰ ਦੇ ਕਿਨਾਰੇ ਖੇਤਾਨਾਂ ਦੇ ਵਿੱਚ ਇੱਕ ਲ- ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਦੇ ਵਿੱਚ ਮੱਚੀ ਹੜਕੰਪਾ। ਮੌਕੇ ਦੇ ਉੱਤੇ ਸਹਾਰਾ ਜਨਸੇਵਾ ਦੀ ਟੀਮ ਅਤੇ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਦੀਆਂ ਟੀਮਾਂ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ, ਜਿੱਥੇ ਕੀ ਹੈ ਇੱਕ ਨਹਿਰ ਦੇ ਕਿਨਾਰੇ ਖੇਤਾਨਾਂ ਦੇ ਵਿੱਚ ਨੌਜਵਾਨ ਦੀ ਮਿਲੀ ਲਾਸ਼। ਸਹਾਰਾ ਜਨਸੇਵਾ ਦੀ ਟੀਮ ਦੇ ਵਰਕਰ ਦੀ ਜ਼ੁਬਾਨੀ ਸੁਣਦੇ ਆਪਾਂ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਸਰ, ਕਦੋਂ ਕੁ ਲੱਗੇ ਨੇ?
ਹਾਂਜੀ ਹਾਂਜੀ।
ਹੋਇਆ ਕੀ ਵੀ ਬਾਹਰ ਗਿਆ ਮੁੰਡਾ, ਪਹਾੜੀ ਜੰਮਿਆ ਮੁੰਡਾ ਸ਼ਹਿਰ।
ਫਿਰ ਤੁਸੀਂ ਕੀ ਦੇਖਿਆ ਆ ਕੇ?
ਅਸੀਂ ਆ ਕੇ ਵੇਖਿਆ ਜੀ, ਅਸੀਂ ਉੱਥੇ ਇਹੀ ਕੁਛ ਦੇਖਿਆ ਸੀ ਇੱਥੇ।
हाँ, गंडासा सारा मुंह काट रखा है।
ਉੱਪਰ ਆਇਆ ਬਈ, ਉੱਪਰ ਆਇਆ। ਟੇਢੇ ਫੋਨ ਤੇ ਬਣਾ।
ਬਠਿੰਡੇ ਆ।
ਸਿੱਧੇ ਜਾਂਦੇ ਬਈ, ਸਿੱਧੇ ਆ ਜਾ। ਬਣਾ ਦੇ ਬਈ। ਇਹ ਆਈ ਮੁੜ ਜਾ।
दो थे।
ਆਈ ਘੁੰਮ ਜਾ।
बड़े वाला तो नशेड़ी था।
ਮੁੜ ਕੇ ਆਪਣਾ ਨਹੀਂ ਨਾ।
हम्म।
ਅੰਦਰ ਵੜ ਜਾ ਬਈ ਤੂੰ ਇੱਥੇ ਨਾ।
वो पहले था, ਵਾਧੂ पहले। अब तो निबड़ निबड़ करा।
ਹੋਰ ਜਾਣ ਦੇ ਬਈ, ਛੱਡੀ ਨਹੀਂ।
ਹੋਰ ਜਾਂਦੇ ਥੋੜੀ।
ਹਾਂ, ਹੋਰ ਜਾਣ ਦੇ।
नहीं, अभी लेके जा रहे हैं बस।
ਉਹ ਜਿਹੜੇ ਨਾਲ ਮੁੰਡੇ ਸੀਗੇ, ਬੁਲਾਏ ਉੱਥੇ ਇੱਕ ਮਿੰਟ। ਕਿੱਥੇ ਜੀ? ਜਿਹੜਾ ਮੁੰਡਾ ਸੀ ਆਪਣੇ ਬਾਅਦ ਨਾਲ ਗੁਰਦੀਪ ਨੂੰ ਬੁਲਾਏ ਇੱਥੇ। ਕਿੱਥੇ ਮੁੰਡਾ ਗੁਰਦੀਪ ਜੀ?
ਆ ਰਹੀ ਹੈ ਫਿਰ ਨੋਟ ਕਰਾਤਾ ਬਈ, ਡੀਐਸਪੀ ਦੇ ਹੱਥ ਨੂੰ ਵੀ ਕਰਾਤਾ ਉਹ ਨੋਟ ਨਾ ਕਲੋੜੀ ਨੇ।
ਵੀਡੀਓ ਨਾ ਪਾਈ ਕੋਈ।
ਨਹੀਂ ਨਹੀਂ।
ਲਾਈਵ ਵੀ ਕੋਈ ਨਾ ਲਾਈ।
ਆਹ ਦੇਖ, ਲਾਈਵ ਤਾਂ ਕੋਈ ਨਹੀਂ ਪਾਉਂਦਾ।
ਇਹਦਾ ਮੋਟਰਸਾਈਕਲ
ਮੋਟਰਸਾਈਕਲ ਹੈ ਨਹੀਂ ਇਹਦਾ।
ਚਿੱਟੇ ਲੀੜੇ ਵਾਲੇ ਨੂੰ ਹੁਣ ਆਇਆ ਨਾ ਗੱਡੀ ਤੇ ਜਿਹੜਾ ਕੌਣ ਮੁੰਡਾ ਉਹ? ਇਹਦਾ ਪਿਓ ਹੈ। ਅੱਠ ਸਾਲ ਹੋ ਗਏ ਇਸ ਨੇ ਸਾਡੀ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਏਜੰਸੀ ਵਲੰਟੀਅਰ ਹਾਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ, ਜਿਹੜਾ ਕਿ ਬੀ- ਬੀੜ ਤਲਾਬ ਆ, ਬੀੜ ਬਹਿਮਣ ਵਾਲੇ ਪੁਲ ਤੋਂ ਤੇ ਉਹਨਾਂ ਵਾਲੀ ਸਾਈਡ ਜਾਈਏ, ਨਹਿਰ ਦੇ ਨਾਲ ਇੱਕ ਕੱਚੇ ਖੇਤ ਆ, ਉੱਤੇ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਏਜੰਸੀ ਐਂਬੂਲੈਂਸ ਦੇ ਮੌਕੇ ਤੇ ਆ ਕੇ ਦੇਖਿਆ, ਜੋ ਕਿ ਇਹ ਖਤਾਨਾ ਦੇ ਵਿੱਚ ਪਈ ਸੀਗੀ, ਉੱਤੇ ਉਹਦੇ ਘਾਹ ਵਗੈਰਾ ਤੇ ਉੱਤੇ ਬੂਈਆਂ ਵਗੈਰਾ ਸਿੱਟੀਆਂ ਹੋਈਆਂ ਸੀਗੀਆਂ। ਸਹਾਰਾ ਟੀਮ ਮੌਕੇ ਤੇ ਪਹੁੰਚ ਕੇ ਥਾਣਾ ਸਦਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਥਾਣਾ ਸਦਰ ਪੁਲਿਸ ਦੇ ਐਸਐਚਓ ਐਸਐਚਓ ਤੇ ਡੀਐਸਪੀ ਦਿਹਾਤੀ ਤੇ ਐਸਪੀ ਦਿਹਾਤੀ ਮੌਕੇ ਤੇ ਆ ਕੇ ਬਾਕੀ ਜਾਂਚ ਪੜਤਾਲ ਕਰ ਰਹੇ ਸੀਗੇ। ਉੱਥੇ ਫਿਰ ਉੱਥੇ ਉਹਦੇ ਵਾਰਸ ਵੀ ਮੌਕੇ ਤੇ ਮੌਜੂਦ ਸੀਗੇ ਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਆਪਣੀ ਉਹ ਜਿਹੜੀ ਵੀ ਹੈਗੀ ਆ ਬਣਦੀ ਕਾਰਵਾਈ ਕਰ ਰਹੀ ਆ। ਉਹਦੇ ਜਿਹੜੇ ਵਾਰਸ ਸੀਗੇ, ਉਹ ਕਹਿੰਦੇ ਪਰਸੋਂ ਅਸੀਂ ਗੁੰਮਸ਼ੁਦਗੀ ਰਿਪੋਰਟ ਲਿਖਾਈ ਸੀ ਤੇ ਕੱਲ ਇਹਦੀ ਲੋਕੇਸ਼ਨ ਆਈ ਆ ਇੱਥੇ ਨਹਿਰ ਦੇ ਕੋਲੇ, ਤੇ ਬਾਕੀ ਲੋਕੇਸ਼ਨ ਦੇ ਹਿਸਾਬ ਨਾਲ ਲੱਭ ਰਹੇ ਸੀਗੇ, ਜਿੱਥੇ ਇਹਦੀ ਡੈੱਡ ਬੋਡੀ ਨੂੰ ਲੱਭਿਆ ਗਿਆ ਹੈ। ਤੇ ਇੱਕ ਇਹਦੇ ਕੋਲੇ ਮੋਟਰਸਾਈਕਲ ਸੀ, ਇੱਕ ਫੋਨ ਸੀਗਾ। ਮੋਬਾਈਲ ਤੇ ਮੋਟਰਸਾਈਕਲ, ਫੋਨ ਨਹੀਂ ਮਿਲਿਆ। ਤੇ ਜਿਹੜੀ ਥਾਣਾ ਸਦਰ ਪੁਲਿਸ ਆ, ਉਹ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ। ਫੋਰੈਂਸਿਕ ਟੀਮ ਵੀ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਆ। ਸਹਾਰਾ ਟੀਮ ਨੇ ਉੱਥੋਂ ਡੈੱਡ ਬੋਡੀ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ। ਨਾਮ ਉਹਦਾ ਦੀਪੂ ਸਿੰਘ ਆ, ਸਨ of Babla Singh ਆ, ਉਮਰ ਉਹਦੀ ਸੋਲਾਂ ਕੁ ਸਾਲ ਆ, ਜੋਧਪੁਰ ਮਾਨੇ ਦਾ ਰਹਿਣ ਵਾਲਾ ਗਾ। ਬਾਕੀ ਸਹਾਰਾ ਟੀਮ ਵੱਲੋਂ ਦੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ।
ਡੈਡ ਬੋਡੀ ਕੀ ਹਾਲਾਤ ਸੀਗੇ?
ਹਾਲਾਤ ਉਹਦੇ ਡੈੱਡ ਬੋਡੀ ਦੇ ਫੇਸ ਤੇ ਨਿਸ਼ਾਨ ਵਗੈਰਾ ਪਏ ਹੋਏ ਸੀਗੇ। ਪੁਲਿਸ ਨੂੰ ਕੀ ਇਹ ਖਦਸ਼ਾ ਹੈਗਾ ਕਿ ਮਰਡਰ ਹੋਇਆ ਜਾਪਦਾ। ਬਾਕੀ ਫਿਰ ਵੀ ਪੁਲਿਸ ਆਪਣੀ ਵੱਖ-ਵੱਖ ਐਂਗਲਾਂ ਤੋਂ ਜਾਂਚ ਪੜਤਾਲ ਕਰਦੀ ਹੈ ਜੀ।